ਹਾਂਜੀ ਭਾਜੀ, ਤੁਸੀਂ ਸਿਵਲ ਹਸਪੀਟਲ 'ਚ ਪਹੁੰਚੇ ਆ।
ਹਾਂਜੀ।
ਲੜਾਈ ਝਗੜਾ ਕਿਸ ਤਰ੍ਹਾਂ ਹੋਇਆ?
ਮੈਂ ਜੀ ਆਪਣੇ ਫਾਰਮ ਹਾਊਸ ਤੇ ਮੋਟਰ ਤੇ ਜਾ ਰਿਹਾ ਸੀਗਾ ਇੱਧਰੋਂ ਸ਼ਹਿਰ ਵੱਲੋਂ, ਤੇ ਇੱਕ ਮੁੰਡਾ ਅਣਪਛਾਤਾ ਹੀ ਸੀਗਾ ਜਿੱਦਾਂ, ਉਹਨਾਂ ਨੇ ਮੈਨੂੰ ਰੋਕਿਆ ਤੇ ਰੋਕ ਕੇ ਜਿੱਦਾਂ ਮੈਨੂੰ ਜਿੱਦਾਂ ਬਾਂਹ ਫੜੀ ਮੇਰੀ, ਤੇ ਨਾਲ ਤਿੰਨ ਚਾਰ ਕੁ ਜਣੇ ਹੋਰ ਸੀਗੇ ਸਾਈਡ ਤੇ ਖੜੇ, ਤੇ ਉਹ ਬਾਅਦ ਚੋਂ ਆਏ।
ਨਹੀਂ, ਟੋਟਲ ਕਿੰਨੇ ਜਾਣੇ ਸੀ ਉਹ?
ਟੋਟਲ ਚਾਰ ਜਣੇ ਸੀਗੇ ਮੌਕੇ ਤੇ।
ਮੌਕੇ ਤੇ?
ਹਾਂਜੀ, ਇੱਕ ਨੇ ਰੋਕਿਆ ਮੇਰੇ ਮੋਟਰਸਾਈਕਲ ਲਾ ਘੁਮਾ ਤਾ, ਤੇ ਤਿੰਨ ਜਣੇ ਸਾਈਡ ਤੇ ਖੜੇ ਸੀਗੇ, ਤੇ ਜਦੋਂ ਉਹਨੇ ਮੈਨੂੰ ਰੋਕਿਆ ਤੇ ਉਹ ਵੀ ਆ ਗਏ। ਮੈਨੂੰ ਕਹਿੰਦਾ ਤੂੰ ਸਾਈਡ ਮਾਰ ਕੇ ਆਇਆ, ਇਹਦੀ ਗੱਲ ਮਾੜੀ ਮੋਟੀ ਉਹਦੇ ਆਪਣੇ ਕੋਲੋਂ ਬਣਾ ਕੇ ਮੈਨੂੰ ਰੋਕਿਆ ਤੇ ਰੋਕ ਮੈਂ ਉਤਰ ਗਿਆ। ਉਤਰ ਕੇ ਤੇ ਤਿੰਨ ਚਾਰ ਜਣੇ ਹੋਰ ਆਏ ਤੇ ਉਹਨੇ ਆ ਕੇ ਪਿੱਛੋਂ ਮੇਰੇ ਗਲੇ ਤੋਂ ਫੜ ਕੇ ਮੇਰੀ ਚੈਨ ਖਿੱਚ ਲਈ ਤੇ ਮੇਰੇ ਲੱਤਾਂ ਲੁੱਤਾਂ ਮਾਰੀਆਂ, ਮੈਂ ਡਿੱਗ ਪਿਆ ਥੱਲੇ। ਮੇਰੇ ਕੋਲ ਕੈਸ਼ ਸੀਗਾ 8,500 ਰੁਪਈਆ ਤੇ ਉਹ ਵੀ ਕੱਢ ਲਿਆ। ਮੁੜ ਕੇ ਬਾਅਦ ਚੋਂ ਸੱਤ ਅੱਠ ਜਣੇ ਹੋਰ ਆਏ ਬਾਅਦ ਵਿੱਚ।
ਨਹੀਂ, ਲੜਾਈ ਦਾ ਮਸਲਾ ਕੀ ਬਣਿਆ, ਕਿਸ ਵਜ੍ਹਾ ਤੋਂ ਹੋਈ ਆ?
ਉਹ ਜੀ ਜਿਹੜੇ ਆਪਣੇ ਲੁੱਟ ਖੋਹ ਦੇ ਨਿਗਾਹ ਨਾਲ ਹੀ ਆਏ ਸੀ ਉਹ, ਉਹ ਤਾਂ ਚੱਲ ਗਏ, ਨਿਕਲ ਗਏ ਵਿੱਚੋਂ। ਇਹ ਉਹਨਾਂ ਚੋਂ ਇੱਕੋ ਹੀ ਸੀਗਾ ਉੱਥੇ ਖੜਾ, ਤੇ ਬਾਕੀ ਦੇ ਆ ਕੇ ਕਹਿੰਦੇ ਜੀ ਤੂੰ ਸਾਨੂੰ ਸਾਈਡ ਦਵਾਈ ਸਾਡੀ, ਬਹਿਸਣ ਲੱਗ ਪਏ, ਮੇਰੇ ਥੱਪੜ ਮਾਰਨ ਲੱਗ ਪਏ, ਯਾਨੀ ਲੋਕਾਂ ਸਾਹਮਣੇ ਸ਼ੋਅ ਇਹ ਕੀਤਾ ਕਿ ਸਾਡੀ ਲੜਾਈ ਹੋਈ ਆ ਸਾਈਡ ਤੋਂ।
ਠੀਕ ਹੈ ਜੀ, ਉਹ ਮਤਲਬ ਇਹ ਕਿੱਥੇ ਲੜਾਈ ਕਿੱਥੇ ਹੋਈ ਆ?
ਇਹ ਕੋਲਸਰ ਮਹੱਲੇ ਜੀ, ਅਮਰ ਨਗਰ ਤੇ ਖੋਥੜਾ ਰੋਡ ਤੇ।
ਤੁਸੀਂ ਕਿੰਨੇ ਜਾਣੇ ਸੀ?
ਮੈਂ ਇਕੱਲਾ ਹੀ ਸੀਗਾ ਜੀ।
ਇਕੱਲੇ ਸੀਗੇ?
ਹਾਂਜੀ।
ਤੇ ਤੁਹਾਡੇ ਉਧਰ ਮਤਲਬ ਕੰਮਕਾਰ ਕੀ ਹੈ ਤੁਹਾਡਾ ਉਧਰ?
ਉਹ ਖੇਤੀਬਾੜੀ ਦਾ ਕੰਮ ਆ ਜੀ ਸਾਡਾ ਕੋਲਸਰ ਮਹੱਲੇ ਦਾ।
ਖੇਤੀਬਾੜੀ ਦਾ।
ਹਾਂਜੀ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਇੱਕ ਤੁਹਾਡੇ ਕੋਲ ਲੜਾਈ ਝਗੜਾ ਹੋਇਆ ਕੌਲਸਰ ਮਹੱਲੇ।
ਹਾਂਜੀ।
ਤੇ ਉਹ ਮਰੀਜ਼ ਕਿਸ ਤਰ੍ਹਾਂ, ਉਹਦੀ ਹਾਲਤ ਕਿਸ ਤਰ੍ਹਾਂ ਹੈ?
ਹਾਂਜੀ, ਸਾਡੇ ਕੋਲ ਪੇਸ਼ੈਂਟ ਆਏ ਸੀ ਹਰਜੀਤ ਸਿੰਘ, ਠੀਕ ਹੈ, 11:30 ਵਜੇ ਦੇ ਲਾਗੇ, with alleged history of assault, ਪਿੰਡ ਕੌਲਸਰ ਮੁਹੱਲਾ ਲੜਾਈ ਹੋਈ ਤੇ ਸਾਡੇ ਕੋਲ ਆਏ ਤੇ ਇਹਨਾਂ ਦੇ ਸਿਰ 'ਚ ਸੱਟ ਸੀਗੀ, ਜਿਸ ਦੀ ਆਪਾਂ ਟਾਂਕੇ ਲਗਾ ਕੇ ਮੁੱਢਲੀ ਸਹਾਇਤਾ ਤੇ ਇਲਾਜ ਉਹਨਾਂ ਦਾ ਕੀਤਾ ਹੈ। ਤੇ ਆਪਾਂ MLR ਜਿਹੜੀ ਹੈ, ਮੈਡੀਕੋ ਲੀਗਲ ਰਿਪੋਰਟ ਹੈ, ਉਹ ਵੀ ਕੀਤੀ ਹੈ। ਤੇ ਬਾਕੀ ਇਸ ਬਾਰੇ ਜਿਹੜੀ ਮੌਕੇ ਪੁਲਿਸ ਹੈ ਤੇ ਜਿਹੜੀ ਪੁਲਿਸ ਥਾਣਾ ਇਹਨੂੰ ਲੱਗਦੇ ਹੈ, ਜਿਹੜਾ ਕਿ ਸਿਟੀ ਫਗਵਾੜਾ ਹੈ, ਉਹਨਾਂ ਨੂੰ ਆਪਾਂ PI ਭੇਜ ਦਿੱਤੀ ਗਈ ਹੈ ਤੇ ਬਾਕੀ ਦੀ ਕਾਰਵਾਈ ਪੁਲਿਸ ਦੀ ਹੋਏਗੀ।
ਕੀ ਨਾਂ ਜੀ ਤੁਹਾਡਾ?
ਡਾਕਟਰ ਚਮਨ। ਹੋ ਗਿਆ।
Thank you ਤੁਹਾਡਾ।
ਓਕੇ।
ਹਾਂਜੀ ਭਾਜੀ, ਕੋਈ ਜਿਹੜਾ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਇੱਕ, ਤੇ ਉਹਦੇ ਬਾਰੇ ਕੀ ਜਾਣਕਾਰੀ ਆ?
ਭਾਜੀ, ਇਹ ਸਾਡੇ ਬ੍ਰਦਰ ਦਾ ਨਾਮ ਹਰਜੀਤ ਆ।
ਠੀਕ ਹੈ ਜੀ।
ਸਾਡੇ ਤਾਇਆ ਜੀ ਦਾ ਲੜਕਾ ਹੈ।
ਤੁਹਾਡਾ ਕੀ ਲੱਗਦਾ?
ਮੇਰਾ ਕਜ਼ਨ ਬ੍ਰਦਰ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਮੈਨੂੰ ਇਹ ਆਪਣੇ ਫੋਨ ਆਇਆ ਮਹੱਲੇ ਚੋਂ ਵੀ ਤੁਹਾਡੇ ਬ੍ਰਦਰ ਨੂੰ 10-15 ਮੁਹੱਲੇ ਚੋਂ, ਮੇਰੇ ਹਿਸਾਬ ਨਾਲ ਇਹ ਮੁਸਲਮਾਨ ਆ, ਵੀ ਇਕੱਠੇ ਹੋ ਕੇ ਨਾ ਕੁੱਟਣ ਲੱਗੇ ਹੋਏ ਸੀ ਭਾਜੀ। ਤੇ ਇਹ ਖੇਤਾਂ ਤੋਂ ਸ਼ਹਿਰ ਦਾ ਸਮਾਨ ਦੇ ਕੇ ਮਾਰਕੀਟ 'ਚ ਪੈਸੇ ਪੂਸੇ ਲੈ ਕੇ ਉਹਨਾਂ ਕੋਲੋਂ ਵਾਪਸ ਜਾ ਰਿਹਾ ਸੀਗਾ ਘਰ ਨੂੰ, ਠੀਕ ਹੈ ਜੀ। ਤੇ ਉਹ ਮੇਰੇ ਹਿਸਾਬ ਨਾਲ ਭਾਜੀ ਇਹਨਾਂ ਨੇ ਉਹਨਾਂ ਨੂੰ ਜਿੱਦਾਂ ਉੱਥੇ ਰੋਕ ਕੇ, ਮੇਰੇ ਹਿਸਾਬ ਨਾਲ ਕੋਈ ਲਾਗੇ ਛਾਗੇ ਹੈ ਨਹੀਂ ਸੀਗਾ, ਰੋਕ ਕੇ ਇੱਥੇ ਉਹਨਾਂ ਨੇ ਇਹਨਾਂ ਨੂੰ ਪਹਿਲਾਂ ਸਿੱਟਿਆ ਆ, ਮੁੜ ਕੇ ਇਹਦੀ ਚੈਨ ਤੋੜ ਲਈ ਆ ਤੇ ਫਿਰ ਇਹਦਾ ਜੇਬ 'ਚ 8500 8000 ਰੁਪਈਆ ਸੀਗਾ, ਉਹ ਕੱਢ ਲਿਆ ਆ। ਤੇ ਜਿੱਦਾਂ ਹੁਣ ਇਹਨਾਂ ਨੇ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿੱਦਾਂ ਮੋਹਰਿਓਂ ਆਪਾਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚੋਂ ਫਿਰ ਇਹਨਾਂ ਦਾ ਨਾਲ ਮਹੱਲਾ ਲੱਗਦਾ ਆ ਅਮਰ ਨਗਰ ਭਾਜੀ, ਸਾਰਾ ਹੀ ਮੈਨੂੰ ਲੱਗਦਾ ਇਹ ਮੁਸਲਮਾਨਾਂ ਦਾ ਏਰੀਆ ਆ। ਉੱਥੇ ਕਦੀ ਇਹ ਮੈਡੀਕਲ ਦੇ ਲਾਗੇ ਛਾਗੇ ਦੀ ਗੱਲ ਆ ਮੂਹਰੇ ਇੱਥੇ। ਉੱਥੋਂ ਫਿਰ ਸਾਰਾ ਇਹਨਾਂ ਦਾ ਜੋ ਬੱਚਾ, ਜੋ ਇਹਨਾਂ ਦੀ ਬੀਬੀ ਆ ਜਾਂ ਭਾਈ ਆ, ਸਿਆਣੇ ਆ ਜਾਂ ਉਹ ਆ, ਉਹ ਆਇਆ ਆ ਸਾਡੇ ਕਜ਼ਨ ਨੂੰ ਉੱਥੇ ਇਹਨਾਂ ਨੇ ਸਾਰਿਆਂ ਨੇ ਘੇਰਾ ਪਾਇਆ, ਇਕੱਲੇ ਨੂੰ ਕੁੱਟਿਆ ਆ। ਇਹ ਤਾਂ ਜ਼ਿਮੀਂਦਾਰ ਆ ਭਾਜੀ, ਕੰਮ ਕਾਰ ਕਾਰ ਵਾਲਾ ਬੰਦਾ ਆ। ਤੇ ਬਾਕੀ ਜੋ ਪ੍ਰਸ਼ਾਸਨ ਦਾ ਬਣਦਾ ਆ, ਪੁਲਿਸ ਦੀ ਕਾਰਵਾਈ ਬਣਦੀ ਆ, ਉਹ ਕਰੇ।
ਟੋਟਲ ਕਿੰਨੇ ਜਾਣੇ ਸੀ ਇਹ?
ਇਹ ਭਾਜੀ ਆਪਣੇ ਸੀਗੇ 10-15 ਜਾਣੇ ਸੀਗੇ, ਠੀਕ ਹੈ, ਜਿਨ੍ਹਾਂ ਨੇ ਕੁੱਟਿਆ ਆ।
ਕੋਈ ਪੁਰਾਣੀ ਗੱਲ ਰੰਜਿਸ਼ ਤਾਂ ਨਹੀਂ ਸੀ?
ਪੁਰਾਣੀ ਭਾਜੀ ਜ਼ਿਮੀਂਦਾਰ ਆ, ਸਾਡੀ ਜਾਂ ਬ੍ਰਦਰ ਦੀ ਤਾਂ ਕੋਈ ਰੰਦਿਸ਼ ਹੀ ਨਹੀਂ ਹੈਗੀ ਕਿਸੇ ਨਾਲ। ਠੀਕ ਹੈ ਜੀ, ਕੰਮਕਾਰ ਵਾਲੇ ਬੰਦੇ ਆ ਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਇਹ ਮਾਮਲਾ ਲੁੱਟ ਖੋਹ ਦਾ ਲੱਗਦਾ ਜੀ?
ਭਾਜੀ ਦੇਖੋ, ਲੁੱਟ ਖੋਹ ਦਾ ਹੀ ਆ ਇਹ ਤਾਂ। ਹੁਣ ਪ੍ਰਸ਼ਾਸਨ, ਜਦੋਂ ਪ੍ਰਸ਼ਾਸਨ ਨੇ ਆਪਣੀ ਛਾਣਬੀਨ ਕਰਨੀ ਹੈ, ਮੈਂ ਤਾਂ ਪੁਲਿਸ ਵਾਲਿਆਂ ਨੂੰ ਇਹ ਕਹਿੰਦਾ ਇਨਕੁਆਇਰੀ ਕਰਨ, ਪਤਾ ਲੱਗ ਜਾਣਾ ਸਾਰਾ ਕੁਝ ਕੀ ਚੱਕਰ ਹੈ ਕੀ ਨਹੀਂ।
ਠੀਕ ਆ।
ਆਪਣੀ ਇਨਕੁਆਇਰੀ ਕਰਨ ਜੀ ਉਹ।
ਇਹ ਜਿਹੜੇ ਬੰਦੇ ਫੜੇ ਆ, ਕੋਈ ਪਹਿਲਾਂ ਵੀ ਕੋਈ ਗੱਲਬਾਤ ਇਹਨਾਂ ਦੀ ਸੁਣੀ ਕਦੇ?
ਪਹਿਲਾਂ ਭਾਜੀ ਆਪਾਂ ਖਬਰਾਂ ਖੁਬਰਾਂ 'ਚ ਹੀ ਦੇਖੇ ਆ, ਇਹ ਹੈਗੇ ਆ, ਮਤਲਬ ਇਹਨਾਂ ਅਮਰ ਨਗਰ 'ਚ ਰਹਿੰਦੇ ਆ। ਕੁਛ ਦਿਨ ਥੋੜ੍ਹੇ ਦਿਨਾਂ ਬਾਅਦ ਕੋਈ ਨਾ ਕੋਈ ਵਾਰਦਾਤ, ਕੋਈ ਨਾ ਕੋਈ ਚਿਹਰਾ ਸਾਹਮਣੇ ਆਈ ਜਾਂਦਾ, ਇਹਨਾਂ ਨੇ ਆਹ ਕਰਤਾ, ਇਹਨਾਂ ਨੇ ਆਹ ਕਰਤਾ। ਵੀ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਇਨਕੁਆਇਰੀ ਕਰਨ, ਸ਼ਹਿਰ ਦੇ ਮਾਹੌਲ ਨੂੰ ਸਹੀ ਬਣਾਉਣ, ਜਿਹਦੇ ਕਰਕੇ ਮਾਹੌਲ ਸ਼ਹਿਰ ਦਾ ਖਰਾਬ ਹੁੰਦਾ ਆ। ਅੱਜ ਸਾਡਾ ਬ੍ਰਦਰ ਨੂੰ ਇੱਦਾਂ ਕੀਤੀ ਆ, ਕੱਲ੍ਹ ਨੂੰ ਕਿਸੇ ਨੂੰ ਹੋਰ ਨੂੰ ਨਿਸ਼ਾਨਾ ਬਣਾਉਣਗੇ, ਫਿਰ ਕਿਸੇ ਹੋਰ ਨੂੰ ਨਿਸ਼ਾਨਾ ਬਣਾਉਣਗੇ। ਤੇ ਕੋਲਸਰ ਮਹੱਲਾ ਦਾ ਆਪਣਾ ਆਹ ਜਿਹੜਾ ਅਮਰ ਨਗਰ ਆ, ਇਹ ਆਪਣਾ ਏਰੀਆ ਮੇਰੇ ਹਿਸਾਬ ਨਾਲ ਸੇਫ ਨਹੀਂ ਹੈਗਾ ਜੀ।
ਠੀਕ ਹੈ।
ਆਪਾਂ ਰਾਤ ਨੂੰ ਨਹੀਂ ਬਾਹਰ ਜਾ ਸਕਦੇ, ਆਪਣੀ ਕੋਈ ਧੀ ਭੈਣ ਨਹੀਂ ਬਾਹਰ ਜਾ ਸਕਦੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਜਿਹੜੀ ਲੜਾਈ ਹੋਈ ਆ ਉਹਦੇ ਬਾਰੇ ਕੀ ਜਾਣਕਾਰੀ ਆ?
ਤਾਂ ਮੈਂ ਤਾਂ ਬਸ ਆ ਰਿਹਾ ਸੀਗਾ ਤੇ ਮੇਰੇ ਮਾਮਾ ਜੀ ਆ ਜਿਹਨਾਂ ਨਾਲ ਲੜਾਈ ਹੋਈ ਆ।
ਅੱਛਾ, ਤੁਸੀਂ ਕਿੱਥੋਂ ਆ ਰਹੇ ਸੀ?
ਤੇ ਮੈਂ ਜੀ ਬਾਜ਼ਾਰ ਤੋਂ ਆ ਰਿਹਾ ਸੀਗਾ ਤੇ ਮੈਨੂੰ ਇੱਦੀ ਰਸਤੇ 'ਚ ਇਕੱਠ ਹੋਇਆ ਦੇਖਿਆ ਤੇ ਦੇਖਿਆ ਕਿ ਆਪਣੇ ਬੰਦੇ ਹੀ ਨਾ। ਤੇ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਇਹਨਾਂ ਦੇ ਹੱਥ ਜਿਹੜੇ ਮੋਹਰਲੇ ਸੀਗੇ ਐਂਟੀ ਪਾਰਟੀ ਸੀ, ਇਹਨਾਂ ਦੇ ਕੋਲ ਹਥਿਆਰ ਸੀ ਤਿੱਖੇ, ਜੋ ਕਿ ਸਾਡੇ ਬੰਦਿਆਂ ਤੇ ਚਲਾਉਣ ਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਤੇ ਮੇਰੇ ਮਾਮੇ ਤੇ ਚੱਲੇ ਵੀ ਆ ਤੇ ਉਹਨਾਂ ਦਾ ਸਿਰ ਦੇ ਉੱਪਰ ਕਾਫੀ ਡੂੰਘੀ ਸੱਟ ਲੱਗੀ ਆ ਤੇ ਸਾਡੇ ਬੰਦੇ ਉਹਨਾਂ ਨੂੰ ਬਚਾਉਂਦੇ ਪਏ ਸੀਗੇ ਤੇ ਇਹ ਕਾਬੂ 'ਚ ਨਹੀਂ ਸਾਡੇ ਕੋਲ ਆਉਂਦੇ ਸੀਗੇ।
ਤੇ ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚੀ ਆ ਜੀ।
ਤੇ ਕੀ ਕਾਰਵਾਈ ਕੀਤੀ ਉਹਨਾਂ ਨੇ?
ਉਹਨਾਂ ਨੇ ਜੀ ਜਿਹੜਾ ਇੱਕ ਬੰਦਾ ਮੌਕੇ 'ਤੇ ਫੜ ਲਿਆ ਅਤੇ ਇੱਕ ਬੰਦਾ ਇਹਨਾਂ ਦੇ ਘਰੋਂ ਚੱਕ ਕੇ ਲਿਆਂਦਾ ਜੀ, ਜੋ ਕਿ ਨੱਠ ਗਿਆ ਸੀਗਾ ਮੌਕੇ 'ਤੇ। ਅਤੇ ਸਾਨੂੰ ਤਾਂ ਬਸ ਇਹੀ ਆ ਕਿ ਜੋ ਪੁਲਿਸ ਨੇ ਬੰਦੇ ਚੱਕੇ ਆ, ਉਹਨਾਂ ਕੋਲੋਂ ਜੋ ਸੱਚ ਆ ਉਹ ਵੀ ਬੁਲਾਉਣ ਅਤੇ ਜੋ ਉਹਨਾਂ ਦੇ ਪਰਚੇ ਪਹਿਲੇ ਚੱਲਦੇ ਪਏ ਆ ਨਾ, ਉਹ ਵੀ ਮੂਹਰੇ ਲਿਆਉਣ ਕਿ ਉਹਨਾਂ ਦੇ ਪਹਿਲਾਂ ਪਰਚੇ ਕਿਹੜੇ ਚੱਲਦੇ, ਕਿਉਂਕਿ ਇਹਨਾਂ ਦਾ ਰੌਲਾ ਸ਼ੁਰੂ ਤੋਂ ਹੀ ਪੈ ਰਿਹਾ, ਪਹਿਲਾਂ ਤੋਂ ਹੀ ਪੈ ਰਿਹਾ ਹੈ।
ਠੀਕ ਹੈ ਜੀ। ਕਿ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਜੀ ਕੋਲਸਰ ਮੁਹੱਲੇ ਦੇ ਰਹਿਣ ਵਾਲਾ ਜੀ, ਰਣਵੀਰ ਸਿੰਘ ਨਾਮ ਹੈ ਜੀ।
ਕੀ ਨਾਂ ਤੁਹਾਡਾ? ਠੀਕ ਹੈ ਜੀ।